ਸਚਾਈ ਤਾਂ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਨੇ ਤੈਅ ਕੀਤਾ ਕਿ ਅਸੀਂ 70% ਨੂੰ VOTING ਪਹੁੰਚਾਉਣੀਆਂ ਪਹੁੰਚਾਉਣੀਆਂ ਇਸ ਵਾਰ ਤੇ ਉਹਦੇ ਲਈ ਸਾਰੇ ਫਾਰਮੂਲੇ ਅਪਣਾਏ ਜਾ ਰਹੇ ਨੇ ਕਿ ਲੋਕ ਵੱਧ ਵੋਟ ਪਾਉਣ ਕਿਵੇਂ ਨਿਕਲਣ ਪਾਰਟੀਆਂ ਨੂੰ ਉਮੀਦਵਾਰਾਂ ਨੂੰ ਚੋਣ ਕਮਿਸ਼ਨ ਨੂੰ ਇਹ ਫਿਕਰ ਹੈ ਕਿ ਜਿਸ ਕਦਰ ਗਰਮੀ ਵੱਧ ਰਹੀ ਹੈ ਅੰਦਾਜ਼ੇ ਲਾਏ ਜਾ ਰਹੇ ਕਿ ਰਾਜਸਥਾਨ 'ਚ ਤਾਂ 50 ਡਿਗਰੀ ਤੱਕ ਤਾਪਮਨ ਪਹੁੰਚਣ ਵਾਲਾ ਹੈ ਹਾਂ ਹਰਿਆਣਾ ਦੇ ਵਿੱਚ 48 ਨੂੰ ਛੂ ਰਿਹਾ ਹੈ ਪੰਜਾਬ ਦੇ ਵਿੱਚ 46 47 ਡਿਗਰੀ ਨੂੰ ਛੂ ਰਿਹਾ ਕਿਤੇ ਇਹ 9 ਵਜੇ ਮੀਂਹ ਨਾ ਪਿਆ ਹੀਟ ਬੇਬ ਇਦਾਂ ਹੀ ਚਲਦੀ ਰਹੀ ਲੂ ਇਦਾਂ ਹੀ ਚਲਦੀ ਰਹੀ ਤਾਂ ਉਸ ਦਿਨ ਵੀ 47 48 ਹੋਇਆ ਤਾਂ ਬਹੁਤ ਔਖਾ ਹੋਊਗਾ ਵਿੱਚਕ ਕਾਰਡ ਘਰੇ ਭੇਜੇ ਜਾ ਰਹੇ ਨੇ ਸੱਦੇ ਪੱਤਰ ਭੇਜੇ ਜਾ ਰਹੇ ਨੇ ਪੰਜਾਬੀ ਚ ਛਾਪ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਉਹਦੇ ਉੱਤੇ ਸਕੈਨਰ ਲੱਗਾ ਸਕੈਨ ਕਰਕੇ ਤੁਸੀਂ ਆਪਣਾ ਪੋਲਿੰਗ ਸਟੇਸ਼ਨ ਦੇਖ ਸਕਦੇ ਹੋ ਪੋਲਿੰਗ ਸਟੇਸ਼ਨਾਂ ਤੇ ਰੈੱਡ ਕਾਰਪੇਟ ਕੂਲਰ ਪੱਖੇ ਲਾਏ ਜਾ ਰਹੇ ਨੇ ਸਕੰਜਮੀ ਲਾਈ ਜਾ ਰਹੀ ਹੈ ਰੂਹਾ ਫਜਾ ਲਾਇਆ ਜਾ ਰਿਹਾ ਪਰ ਉਹਦੇ باوجود ਵੀ ਹਾਂ ਪਾਰਟੀਆਂ ਵੱਲੋਂ ਚੋਣ ਕਮਿਸ਼ਨ ਕੋਲ ਪਹੁੰਚ ਕੀਤੀ ਜਾ ਰਹੀ ਕਿ 1 ਘੰਟਾ ਵਧਾਓ ਜੀ ਸਵੇਰੇ 1 ਘੰਟਾ ਐਡਵਾਂਸ ਕਰੋ ਸ਼ਾਮ ਨੂੰ 1 ਘੰਟਾ ਹੋਰ ਵਧਾਓ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ VOTING ਹੈ ਤੇ ਪਰ ਸਿਲ ਜੱਖਣ ਨੇ ਤਾਂ ਚੋਣ ਕਮਿਸ਼ਨ ਨੂੰ ਚਿੱਠੀਆਂ ਲਿਖਦੀ ਕਿ 7 ਦੀ بجائے ਸਵੇਰੇ 6 ਵਜੇ ਵੋਟਾਂ ਸ਼ੁਰੂ ਕਰੋ ਸ਼ਾਮ ਨੂੰ 6 ਵਜੇ ਖਤਮ ਕਰਨ ਦੀ بجائے ਸ਼ਾਮ ਨੂੰ 7 ਵਜੇ ਖਤਮ ਕਰੋ ਤਾਂ ਕਿ ਲੋਕ ਸਵੇਰੇ ਸ਼ਾਮ ਨਿਕਲ ਕੇ ਵੋਟਾਂ ਪਾ ਸਕਣ ਦਿਨ ਚ ਜੇ ਘੱਟ ਨਿਕਲੇ ਤੇ ਉਧਰ ਚੋਣ ਕਮਿਸ਼ਨ ਕਹਿੰਦਾ 70% ਪਹੁੰਚਾਉਣੀ ਆ ਇਹਦੇ ਲਈ ਅਸੀਂ ਆਪਣੇ ਕੁਝ ਫਾਰਮੂਲੇ ਅਪਣਾ ਰਹੇ ਆ ਉਹ ਫਾਰਮੂਲਿਆਂ ਚੋਂ ਫਾਰਮੂ ਕਿ ਬਕਾਇਦਾ ਤੌਰ ਤੇ ਜ਼ਿਲ੍ਹਾ ਪੱਧਰ ਤੇ ਚੌਂਡ ਅਧਿਕਾਰੀਆਂ ਨੇ ਵਪਾਰੀ ਮੰਡਲ ਨਾਲ ਹੈ ਦੁਕਾਨਦਾਰਾਂ ਨਾਲ ਬਾਜ਼ਾਰ ਦੀਆਂ ਐਸੋਸੀਏਸ਼ਨਾਂ ਦੇ ਨਾਲ ਵਪਾਰ ਕੱਪੜੇ ਵਾਲੇ ਔਰ ਰੈਸਟੋਰੈਂਟ ਵਾਲੀਆਂ ਵਪਾਰੀਆਂ ਦੇ ਨਾਲ ਦੁਕਾਨਦਾਰਾਂ ਦੇ ਨਾਲ ਹੈ ਇਥੋਂ ਤੱਕ ਕਿ ਮੌਲ ਵਾਲਿਆਂ ਨਾਲ ਇਹ ਸੰਪਰਕ ਸੱਦ ਨੇ ਸ਼ੁਰੂ ਕੀਤੇ ਨੇ ਕਿ ਵੀ ਤੁਸੀਂ ਆਪਣੇ ਵੱਲੋਂ ਮਸ਼ਹੂਰੀ ਲਾਓ ਆਪਣੇ ਵੱਲੋਂ ਬੈਨਰ رپورਟਰ ਲਾਓ ਆਪਣੇ ਵੱਲੋਂ ਅਖਬਾਰਾਂ ਚ ਸੋਸ਼ਲ ਮੀਡੀਆ ਤੇ ਜਾਂ ਜਿਸੇ ਵੀ ਤਰੀਕੇ ਨਾਲ ਤੁਸੀਂ ਆਪਣੀ ਦੁਕਾਨ ਦੀ ਮਸ਼ਹੂਰੀ ਕਰਦੇ ਹੋ ਉਹਦੇ ਰਹੀ ਮਸ਼ਹੂਰੀ ਕਰੋ ਕਿ ਵੋਟ ਪਾਉਣ ਤੇ ਤੁਹਾਨੂੰ 25 ਤੋਂ 30% ਕੱਪੜਿਆਂ ਦੀ ਖਰੀਦ ਤੇ 25 ਤੋਂ 30% ਰੈਸਟੋਰੈਂਟ ਚ ਖਾਣੇ ਪੀਣੇ ਤੇ ਛੂਟ ਮਿਲੂਗੀ ਸੋ ਇਸ ਲਈ ਕਹਿੰਦੇ ਕਿ ਇਹ ਪ੍ਰਚਾਰਿਆ ਜਾ ਰਿਹਾ ਕਿ ਪਾਈ ਉਂਗਲੀ ਦੇ ਉੱਤੇ ਸਿਆਹੀ ਦਾ ਨਿਸ਼ਾਨ ਦਿਖਾਓ ਤੇ 25 ਤੋਂ 30% ਡਿਸਕਾਊਂਟ ਪਾਓ ਸੋ ਕਹਿੰਦੇ ਕਿ ਅਗਲਾ ਸੋਚਦਾ ਕਿ ਚੱਲ ਜਾਰੀ ਸਮਾਨਤਾ ਖਰੀਦਣ ਜਾਣਾ ਹੀ ਆ ਵੋਟ ਤਾਂ ਪਾਈ ਲਈਏ ਉਹਦੇ ਨਾਲ ਡਿਸਕਾਊਂਟ ਮਿਲ ਜੂਗਾ ਇਸ ਤਰ੍ਹਾਂ ਵੀ ਸ਼ਾਇਦ ਕਹਿੰਦੇ ਵੋਟ ਪਰਸੈਂਟ ਵੱਜ ਜਾਵੇ ਸੋ ਇਹ ਕੋਸ਼ਿਸ਼ ਦੇ ਵਿੱਚ ਚੋਣ ਕਮਿਸ਼ਨ ਕਿੰਨਾ ਕਾਬਜਾ ਮੁੰਦਾ ਇਹ ਦੇਖਣ ਵਾਲੀ ਗੱਲੂ ਕੌਸ਼ਲ ਤਾਂ ਭਾਈ ਲੀਡਰ ਬਹੁਤ ਕਰ ਰਹੇ ਨੇ ਪੁੱਛੋ ਨਾ ਤੁਸੀਂ ਹੁਣ ਤਾਂ ਵੈਸੇ ਵੀ ਸੱਤਵਾਂ ਗੇੜਾ ਹੈ ਹੈ ਛੇਵਾਂ ਗੇੜ ਵੀ ਨਿਬੜ ਲਿਆ ਕੱਲ ਚੋਣ ਪ੍ਰਚਾਰ ਦਾ ਤੇ ਸਵੇਰ ਨੂੰ ਵੋਟਾਂ ਪੈ ਜਾਣੀਆਂ ਨੇ ਉਸ ਤੋਂ ਬਾਅਦ ਦਿੱਲੀ ਵਾਲੇ ਮੁੱਖ ਮੰਤਰੀ ਸਾਹਿਬ ਵੀ ਪੰਜਾਬ ਆਏ ਨੇ ਫਿਰ ਤਾਂ ਉਹ 30 ਤਰੀਕ ਤੱਕ ਫਿਰ ਇੱਥੇ ਹੈ ਕੇਜਰੀਵਾਲ ਹੁਰੀ ਭਗਵੰਤ ਮਾਨ ਉਹਨਾਂ ਨੇ ਤਾਂ ਤੈਅ ਵੀ ਕਰ ਲੈ ਕਿ ਸ਼ਹਿਰਾਂ ਚ ਕੇਜਰੀਵ ਸੋ ਉਹਨਾਂ ਦੀਆਂ ਰੈਲੀਆਂ ਰੋਡ ਸ਼ੋ ਹੋਣੀਆਂ। ਰਾਹੁਲ ਗਾਂਧੀ ਕੱਲ ਨੂੰ ਆ ਰਹੇ ਆ। ਹੈਨਾ? ਪ੍ਰਿੰਕਾ ਗਾਂਧੀ ਪਰਸੋਂ ਆ ਰਹੇ ਆ। ਹੈ ਤਿੰਨ ਰਾਹੁਲ ਗਾਂਧੀ ਦੀਆਂ ਰੈਲੀਆਂ ਤੈਅ ਹੋ ਗਈਆਂ। 25 ਨੂੰ ਅੰਮ੍ਰਿਤਸਰ ਦੇ ਵਿੱਚ ਹੈਨਾ? ਫਿਰ 29 ਨੂੰ ਪਟਿਆਲਾ ਤੇ ਲੁਧਿਆਣਾ 'ਚ ਹੈ 26 ਨੂੰ ਪ੍ਰਿੰਕਾ ਗਾਂਧੀ ਦੀ ਰੈਲੀ ਆ ਤੈਅ ਹੋ ਗਈਆਂ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਕਰਨੀ ਹੈ, ਜਲੰਧਰ ਵੀ ਕਰਨੀ ਹੈ। ਉਸ ਤੋਂ ਇਲਾਵਾ ਖੜਗੀ ਹੋਰੀ ਵੀ ਆਉਣਗੇ। ਇੱਧਰ ਕੇਜਰੀਵਾਲ ਵਾਲੀ ਟੀਮ ਤਾਂ ਝੂਟੀ ਹੋਈ ਆ ਪਰ ਕੇਜਰੀਵਾਲ ਹੋਰੀ ਹੁਣ ਕੱਲ ਤੋਂ ਝੁੱਟ ਜਾਣਾ ਉਹਨਾਂ ਨੇ। ਇੱਧਰ ਨਰਿੰਦਰ ਮੋਦੀ ਹੋਰੀ ਪਹਿਲਾਂ ਪਟਿਆਲੇ ਕਰਗੇ। ਹੈ ਫਿਰ ਨਾਲ ਹੀ ਹਿਮਾ ਫਿਰ ਪੰਜਾਬ ਕੰਨੀ ਨੂੰ ਵੀ ਆਕੇ ਦੋ ਕਿਹਾ ਗੁਰਦਾਸਪੁਰ ਵੀ ਆਪਾਂ ਤੇ ਆਪਾਂ ਹ ਜਲੰਧਰ ਵੀ ਸੋ ਇਸ ਤਰ੍ਹਾਂ ਉਹਨਾਂ ਵੱਲੋਂ ਵੀ ਪੂਰਾ ਪ੍ਰਚਾਰ ਤੇ ਉਹਨਾਂ ਨਾਲ ਫਿਰ ਇਤੋਂ ਬਾਅਦ ਹੁਣ ਅਮਿਤ ਸ਼ਾ ਜੇਪੀ ਨੱਡਾ ਹਰਦੀਪ ਪੂਰੀ ਹ ਜੈ ਸ਼ੰਕਰ ਉਹ ਇਹ ਸਾਰੇ ਇਹ ਸਾਰਿਆਂ ਦਾ ਵੀ ਇੱਧਰ ਨੂੰ ਜ਼ੋਰ ਪਟਣਾ ਸੋ ਪੰਜਾਬ ਦੇ ਵਿੱਚ ਰੈਲੀਆਂ ਵਾਲਾ ਤਾਂ ਕੰਮ ਪੂਰੇ ਜ਼ੋਰਾਂ ਤੇ ਆ ਚੋਣ ਪ੍ਰਚਾਰ ਵਾਲਾ ਕੰਮ ਤਾਂ ਪੂਰੇ ਜ਼ੋਰਾਂ ਤੇ ਆ ਇਹ ਵੱਖਰੀ ਗੱਲ ਹੈ ਕਿ ਇੱਕ ਦੂਏ ਨੂੰ ਭੰਡਣ ਦਾ ਆਪਣੇ ਆਪ ਨੂੰ ਵਿਚਾਰਾ ਦਿਖਾਉਣ ਦਾ ਹੈ ਆਪਣੇ ਆਪ ਨੂੰ ਇਹ ਸੱਚਾ ਸੁੱਚਾ ਦਿਖਾਉਣ ਦਾ ਇਹੀ ਜ਼ੋਰ ਹੈ ਕਿਸੇ ਕੋਲ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਰੋਡ ਮੈਪ ਨਹੀਂ ਕਿਸੇ ਕੋਲ ਦੇਸ਼ ਦੇ ਮਸਲਿਆਂ ਨੂੰ ਲੈ ਕੇ ਰੋਡ ਮੈਪ ਨਹੀਂ ਇਹ ਰੋਡ ਮੈਪ ਤੋਂ ਸਾਰੇ ਵਾਂਝੇ ਨੇ ਕਿ ਪੰਜਾਬ ਨੂੰ ਨਸ਼ੇ ਤੋਂ ਕਿਵੇਂ ਮੁਕਤ ਕਰਨਾ ਪੰਜਾਬ ਦੇ ਪਾਣੀਆਂ ਦਾ ਮਸਲਾ ਕਿਵੇਂ ਹੱਲ ਕਰਨਾ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਕਿਵੇਂ ਬਚਾਉਣਾ ਪੰਜਾਬ ਦੇ ਵਪਾਰੀ ਦੇ ਪੈਰ ਕਿਵੇਂ ਲਵਾਉਣੇ ਪੰਜਾਬ ਦੇ ਛੋਟੇ ਦੁਕਾਨਦਾਰ ਦਾ ਕਿਵੇਂ ਹੱਲ ਕਰਨਾ ਕੋਈ ਕਿਸੇ ਕੋਲ ਰੋਡ ਮੈਪ ਨਹੀਂ ਨਾ ਮੁੱਦਿਆਂ ਦੀ ਗੱਲ ਕਰਨ ਕੰਨ ਰਸ ਦੇ ਅਸੀਂ ਆਦੀ ਹੋ ਗਏ ਤੇ ਅਗਲੇ ਕੰਮਾਂ ਵੱਲ ਹੀ ਪਾ ਰਹੇ ਨੇ ਸੁਣੀ ਜਾਓ ਭਾਈ ਅੱਜ ਮੋਦੀ ਵੀ ਰੈਲੀ ਕਰਗੇ ਅੱਜ ਮਾਇਆਵਤੀ ਵੀ ਰੈਲੀ ਕਰਗੀ ਕੱਲੂ ਰਾਹੁਲ ਗਾਂਧੀ ਵੀ ਕਰ ਜੂਗਾ ਕੇਜਰੀਵਾਲ ਵੀ ਆਪਣਾ ਡੂਡਗੀ ਬਜਾਜੂਗਾ ਪ੍ਰਿੰਕਾ ਵੀ ਆ ਕੇ ਬੋਲ ਜੂਗੀ ਖਰੀਜਾ ਸੁਣੀ ਜਾਏ ਪਰ ਵੋਟ ਪਾਉਣ ਤਾਂ ਜ਼ਰੂਰ ਜਾਇਓ ਹਾਂ ਇਹ ਸਭ ਦੇ ਦਰਮਿਆਨ ਚਰਚਾ ਤਾਂ ਇਸ ਗੱਲ ਦੀ ਤੁਰਪੀ ਕਿ ਜਿਹੜੀ ਇਕੱਠੀ ਦੁਕਾਨ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਖੋਲੀ ਆ ਕੀ ਵੋਟਾਂ ਤੋਂ ਬਾਅਦ ਉਹੀ ਦੁਕਾਨ ਭਾਜਪਾ ਤੇ ਅਕਾਲੀ ਦਲ ਦੀ ਵੀ ਖੁੱਲ ਜਾਣੀ ਆ ਕਨਿੰਦਰ ਮੋਦੀ ਹੋਰੀ ਰੈਲੀ ਚ ਬਚਾਤਾ ਨਹੀਂ ਕਰ ਰੇ ਕਾਲੀ ਦਾ ਚਲੋ ਗੌਰ ਕਰਦੇ ਨਰਿੰਦਰ ਮੋਦੀ ਹੋਰੀ ਆਪਣੀਆਂ ਚੋਣ ਰੈਲੀਆਂ ਚ ਪੰਜਾਬ ਨਾਲ ਆਪਣਾ ਖੂਨ ਦਾ ਰਿਸ਼ਤਾ ਦੱਸਦੇ ਨੇ ਇਸ ਸੂਬੇ ਨਾਲ ਇਸ ਸੂਬੇ ਦੇ ਵਾਸੀਆਂ ਨਾਲ ਹੈਨਾ ਸਾਡੇ ਇਤਿਹਾਸ ਦੇ حوالے ਨਾਲ ਸਾਡੇ ਧਾਰਮਿਕ ਇਤਿਹਾਸ ਦੇ حوالے ਨਾਲ ਸਾਡੇ ਸਭਿਆਚਾਰਕ ਦੇ حوالے ਨਾਲ ਆਪਣੇ ਆਪ ਨੂੰ ਜੋੜ ਕੇ ਦੱਸਦੇ ਨੇ ਤੇ ਪਰ ਜਿਨ੍ਹਾਂ ਨਾਲ ਉਹਦਾ ਸਿਆਸੀ ਘੱਟ ਜੋੜ ਹੈ ਉਹਨਾਂ ਦਾ ਨਾਮ ਲੈਣੋ ਕੰਨੀ ਖਤਰਾਉਂਦੇ ਨੇ ਮੈਂ ਪੁਰਾਣੇ ਸਿਆਸੀ ਘੜ ਜੁੜ ਦੀ ਗੱਲ ਕਰ ਰਿਹਾ ਜਿਹੜਾ ਕੀ ਉਹ ਟੁੱਟਿਆ ਜਾਂ ਨਹੀਂ ਟੁੱਟਿਆ ਪਟਿਆਲੇ ਵਾਲੀ ਰੈਲੀ ਯਾਦ ਠੀਕ ਹੈ ਵਿਰੋਧੀ ਧਿਰਾਂ ਨੂੰ ਭੰਡਣਾ ਹੁੰਦਾ ਤੁਸੀਂ ਆਪਣੇ ਲਈ ਵੋਟਾਂ ਮੰਗਣਾ ਹੈ ਤੁਸੀਂ ਵਿਰੋਧੀ ਨੂੰ ਭੰਡੋਗੇ ਤੁਸੀਂ ਭੰਡਿਆ ਭੰਡਣਾ ਬਣਦਾ ਵੀ ਸੀ ਕੇਜਰੀਵਾਲ ਹੋਰੀ ਜੰਮਈ ਕਾਂਗਰਸ ਦੇ ਖਿਲਾਫ ਭੰਡ ਕੇ ਸੀ ਤੇ ਅੱਜ ਉਹਨਾਂ ਨਾਲ ਘੜ ਛੁੱਟ ਕੇ ਬੈਠੇ ਆ ਤਿੰਨ ਦਿਨ ਮੋਦੀ ਭੰਡਣਗੇ ਬਾਈ ਤੇ ਕਾਂਗਰਸ ਜਿਹਦਾ ਸੁਪੜਾ ਸਾਫ ਦਿੱਲੀ ਚ ਹੋਇਆ ਉਹਦੇ ਲਈ ਆਮ ਆਦਮੀ ਪਾਰਟੀ ਨੇ ਭੂਮਿਕਾ ਨਿਭਾਈ ਤੇ ਅੱਜ ਕਾਂਗਰਸ ਹਸੋਂ ਨੂੰ ਕਨੇਡਾ ਚੱਕੀ ਫਿਰਦੀ ਆ ਤੇ ਫਿਰ ਮੋਦੀ ਉਹਨਾਂ ਨੂੰ ਬੋਲਣ ਦਾ ਮੌਕਾ